ਇਸ ਰਾਸ਼ੀ ਦੇ ਲੋਕਾਂ ਨਾਲ ਦੋਸਤੀ ਘਾਟੇ ਦਾ ਸੌਦਾ ਹੁੰਦਾ ਹੈ। ਸੋਚ ਸਮਝ ਕੇ ਬਣਾਓ ਦੋਸਤ, ਚੰਗੇ ਦਿਨਾਂ ਵਿੱਚ ਵੀ ਆ ਜਾਂਦੀ ਹੈ ਕੰਗਾਲੀ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਹਰ ਰਾਸ਼ੀ ਦਾ ਸੁਭਾਅ ਅਤੇ ਸ਼ਖਸੀਅਤ ਵੱਖਰੀ ਹੁੰਦੀ ਹੈ। ਰਾਸ਼ੀ ਦੇ ਅਨੁਸਾਰ ਤੁਸੀਂ ਇੱਕ ਵਿਅਕਤੀ ਦੇ ਵਿਅਕਤੀਤਵ ਬਾਰੇ ਜਾਣ ਸਕਦੇ ਹੋ। ਇਸ ਲਈ ਅੱਜ ਅਸੀਂ ਉਹਨਾਂ ਰਾਸ਼ੀਆਂ ਬਾਰੇ ਗੱਲ ਕਰਾਂਗੇ ਜੋ ਪਿਆਰ ਦੇ ਮਸਲਿਆਂ ਵਿੱਚ ਧੋਖਾ ਕਰਦੇ ਨੇ। ਸਭ ਤੋਂ ਪਹਿਲਾਂ ਮਿਥੁਨ ਰਾਸ਼ੀ ਦੀ ਗੱਲ ਕਰਾਂਗੇ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਮਿਥੁਨ ਰਾਸ਼ੀ ਦੇ ਲੋਕ ਪਿਆਰ ਦੇ ਮਸਲਿਆਂ ਵਿੱਚ ਬਹੁਤ ਮੰਗ ਕਰਦੇ ਨੇ। ਜੇਕਰ ਉਹਨਾਂ ਨੂੰ ਉਹਨਾਂ ਦੀਆਂ ਜ਼ਰੂਰਤਾਂ ਅਨੁਸਾਰ ਪਿਆਰ ਨਹੀਂ ਮਿਲਦਾ ਤਾਂ ਉਹ ਸਾਥੀ ਬਦਲਣ ਵਿੱਚ ਦੇਰ ਨਹੀਂ ਲਾਉਂਦੇ। ਮਿਥੁਨ ਰਾਸ਼ੀ ਦੀਆਂ ਔਰਤਾਂ ਅਕਸਰ ਦੁਬਿਧਾ ਵਿੱਚ ਹੁੰਦੀਆਂ ਨੇ ਕਿ ਕਿਸ ਨੂੰ ਆਪਣਾ ਸਾਥੀ ਚੁਣਨਾ। ਪਰ ਇਸ ਰਾਸ਼ੀ ਦੀ ਇੱਕ ਖਾਸੀਅਤ ਇਹ ਹੈ ਕਿ ਉਹ ਆਪਣੇ ਸਾਥੀ ਨੂੰ ਧੋਖਾ ਦਿੰਦੀਆਂ ਨੇ ਜਦੋਂ ਉਹਨਾਂ ਨੂੰ ਸਾਹਮਣੇ ਤੋਂ ਲੋੜੀਂਦਾ ਜਾਂ ਲੋੜ ਤੋਂ ਵੱਧ ਪਿਆਰ ਨਾ ਮਿਲੇ। ਅੱਗੇ ਹੈ ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲੋਕ ਬਹੁਤ ਨਾਟਕੀ ਹੁੰਦੇ ਨੇ। ਉਹ ਆਪਣੇ ਵੱਲ ਧਿਆਨ ਖਿੱਚਣਾ ਪਸੰਦ ਕਰਦੇ ਨੇ। ਉਹ ਆਪਣੇ ਸਾਥੀ ਨਾਲੋਂ ਆਪਣੇ ਆਪ ਨੂੰ ਜ਼ਿਆਦਾ ਮਹੱਤਵ ਦਿੰਦੇ ਨੇ। ਇਹੀ ਕਾਰਨ ਹੈ ਕਿ ਉਹ ਪਿਆਰ ਵਿੱਚ ਧੋਖਾ ਦਿੰਦੇ ਨੇ। ਅੱਗੇ ਰਾਸ਼ੀ ਹੈ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲੋਕਾਂ ਲਈ ਧੋਖਾਧੜੀ ਇੱਕ ਆਮ ਜਿਹੀ ਗੱਲ ਹੈ। ਉਹ ਇੱਕ ਸਮੇਂ ਵਿੱਚ ਕਈ ਸਾਥੀਆਂ ਨਾਲ ਫਲਰਟ ਕਰ ਸਕਦੇ ਨੇ। ਇਹ ਪਤਾ ਨਹੀਂ ਹੁੰਦਾ ਕਿ ਉਹ ਆਪਣੇ ਸਾਥੀ ਬਾਰੇ ਆਪਣਾ ਮਨ ਕਦੋਂ ਬਦਲਣਗੇ ਅਤੇ ਇਹ ਵੀ ਪਤਾ ਨਹੀਂ ਹੁੰਦਾ ਕਿ ਉਹ ਤੁਹਾਡੀ ਜ਼ਿੰਦਗੀ ਵਿੱਚ ਕਦੋਂ ਵਾਪਸ ਆਉਣਗੇ। ਅੱਗੇ ਹੈ ਕੰਨਿਆ ਰਾਸ਼ੀ। ਜੇਕਰ ਅਸੀਂ ਕੰਨਿਆ ਰਾਸ਼ੀ ਦੇ ਲੋਕਾਂ ਦੀ ਗੱਲ ਕਰੀਏ ਤਾਂ ਉਹ ਕਿਸੇ ਵੀ ਰਿਸ਼ਤੇ ਵਿੱਚ ਬਹੁਤ ਜਲਦੀ ਫਸ ਜਾਂਦੇ ਨੇ ਅਤੇ ਬਾਅਦ ਵਿੱਚ ਸੋਚਦੇ ਨੇ ਕਿ ਇਸ ਰਿਸ਼ਤੇ ਤੋਂ ਕਿਵੇਂ ਬਾਹਰ ਨਿਕਲਣਾ ਹੈ। ਅੱਗੇ ਹੈ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲੋਕਾਂ ਲਈ ਕਿਹਾ ਜਾਂਦਾ ਹੈ ਕਿ ਇਸ ਰਾਸ਼ੀ ਦੇ ਲੋਕ ਆਪਣੇ ਸਾਥੀ ਨੂੰ ਧੋਖਾ ਦੇਣ ਵਿੱਚ ਦੇਰ ਨਹੀਂ ਲਾਉਂਦੇ। ਉਹ ਪਿਆਰ ਦੇ ਮਾਮਲਿਆਂ ਵਿੱਚ ਬਹੁਤ ਮੂਡੀ ਹੁੰਦੇ ਨੇ। ਕਿਸੇ ਵੀ ਛੋਟੀ ਜਿਹੀ ਗੱਲ ਤੇ ਗੁੱਸੇ ਹੋਣਾ ਉਹਨਾਂ ਦਾ ਸੁਭਾਅ ਹੈ ਅਤੇ ਬਹੁਤ ਸੰਵੇਦਨਸ਼ੀਲ ਹੋਣ ਕਰਕੇ ਉਹ ਤੁਹਾਨੂੰ ਕਦੇ ਵੀ ਛੱਡ ਸਕਦੇ ਨੇ। ਯਾਦ ਰਹੇ, ਇਹ ਸਾਰੀ ਗੱਲਬਾਤ ਜੋਤਿਸ਼ ਮਾਹਿਰਾਂ ਤੋਂ ਲੈ ਕੇ ਹੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।